ਇਹ ਜੋ ਜੇ 18 ਸਾਲ ਦੀ ਉਮਰ ਸੀ, ਮਾਪੇ ਘਰ ਦੇ ਵਿੱਚ ਉਡੀਕ ਰਹੇ ਸੀ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਪੁੱਤ ਇਸ ਤਰ੍ਹਾਂ ਉਹਨਾਂ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਜਾਵੇਗਾ। ਦਰਅਸਲ ਤਸਵੀਰਾਂ ਬਟਾਲਾ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਪਿੰਡ ਚੌਧਰੀਵਾਲ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ 18 ਸਾਲ ਦੀ ਉਮਰ ਸੀ ਇਸ ਨੌਜਵਾਨ ਦੀ, ਜੋ ਇੱਕ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਕੰਪਨੀ ਵਿੱਚੋਂ ਵਾਪਸ ਪਿੰਡ ਆਇਆ ਸੀ ਤੇ ਆਉਣ ਸਾਰ ਹੀ ਘਰੋਂ ਬਾਹਰ ਨੂੰ ਚਲ ਜਾਂਦਾ ਹੈ ਤੇ ਸ਼ਾਮ ਨੂੰ ਘਰ ਆ ਕੇ ਕਿਸੇ ਨੇ ਦੱਸਿਆ ਕਿ ਤੁਹਾਡਾ ਲੜਕਾ ਝਾੜੀਆਂ ਦੇ ਵਿੱਚ ਨਸ਼ੇ ਦੀ ਹਾਲਤ ਦੇ ਵਿੱਚ ਪਿਆ ਹੋਇਆ ਹੈ। ਜਦੋਂ ਪਰਿਵਾਰ ਨੇ ਉਸ ਨੂੰ ਚੁੱਕ ਕੇ ਘਰ ਲਿਆਂਦਾ ਤਾਂ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਉਹਨਾਂ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ। ਸੋ ਪਰਿਵਾਰ ਦੇ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਨੌਜਵਾਨ ਇਸ ਨਸ਼ੇ ਨੂੰ ਵੇਚਣ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਜਲਦ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ ਤਾਂ ਜੋ ਹੋਰ ਵੀ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਨਾ ਚੜ੍ਹਨ।
ਗੱਲ ਏਦਾਂ ਹੋਈ ਵੀ ਆਇਆ ਹੀ ਅਜੇ ਕੰਪਨੀ ਦੇ ਵਿੱਚੋਂ, ਕੰਪਨੀ ਚੋਂ ਆਇਆ ਤੇ ਉਹ ਇਹ ਆਇਆ ਹੀ ਅਜੇ ਉਸੇ ਵੇਲੇ ਹੀ ਬਾਹਰ ਚਲ ਗਿਆ ਤੇ ਬਾਹਰ ਜਾ ਕੇ ਕਿਸੇ ਮੁੰਡੇ ਦੇ ਨਾਲ ਰਲ ਕੇ ਤੇ ਉਹਨੇ ਦਾ ਟੀਕਾ ਲਵਾ ਲਿਆ।
ਅੱਛਾ ਜੀ। ਅੱਛਾ। ਅੱਛਾ।
ਤੇ ਟੀਕਾ ਸਾਨੂੰ ਪਤਾ ਹੁਣ ਇੰਨਾ ਪਤਾ ਨਹੀਂ ਕਿੱਥੇ ਲੱਗਾ, ਕਿੱਥੇ ਕਿੱਥੋਂ ਲਵਾਇਆ ਉਹਨੇ।
ਅੱਛਾ ਜੀ।
ਹਾਂਜੀ, ਸਾਨੂੰ ਉਦੋਂ ਪਤਾ ਲੱਗਾ, ਸਾਨੂੰ ਕਿਸੇ ਨੇ ਨੱਠ ਕੇ ਆਣ ਕੇ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹਵੇਲੀ।
ਅੱਛਾ।
ਉੱਥੇ ਕੋਈ ਰਹਿੰਦੇ ਨਹੀਂ ਨਾ ਯਾਰ ਜੀ, ਤੇ ਉੱਥੇ ਹੀ ਤੇ ਉੱਥੇ ਇਸ ਕਰਕੇ ਉਹਨਾਂ ਨੇ ਆਪਾਂ ਦਬ ਦਬ ਨੱਠੇ ਗਏ, ਲੈ ਕੇ ਆਏ ਇਹਨੂੰ ਫੜ ਕੇ।
ਅੱਛਾ।
ਸਾਰੀ ਰਾਤ ਘੁੱਟਦੇ ਨੱਪਦੇ ਰਹੇ ਆ, ਬੜਾ ਕੁਝ ਡਾਕਟਰ ਵੀ ਲਿਆਂਦਾ, ਪਰ ਨਹੀਂ ਗੱਲ ਬਣੀ। ਉਦੋਂ ਹੀ ਇਹਦਾ ਜਾਨ ਏਦਾਂ ਨਿਕਲ ਗਈ ਜਾਨ।
ਅੱਛਾ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਜਾਂ ਕੋਈ ਕਰਦੇ ਹੋ ਵੀ ਇਹ?
ਮੈਂ ਤੇ ਇਹੋ ਮੰਗ ਕਰਦੀ ਵੀ ਨਸ਼ੇ ਬਣਾਉਣ ਵਾਲਿਆਂ ਦੀ ਮੌਤ ਹੀ ਹੋ ਜੇ, ਜਿੱਦਾਂ ਮੇਰਾ ਪੁੱਤ ਗਿਆ ਹੋਵੇ ਏਦਾਂ ਇਹਨਾਂ ਦੇ ਵੀ ਜਾਣ। ਇਹ ਮੰਗ ਵਾ ਮੇਰੀ।
ਇਹ ਕੀ ਨਾਂ ਸੀ ਬੇਟੇ ਦਾ, ਕੀ ਤੁਹਾਡਾ ਕੀ ਲੱਗਦਾ ਸੀ ਜੀ?
ਕਾਸ਼ੀ ਭਤੀਜਾ ਲੱਗਦਾ ਮੇਰਾ, ਭਰਾ ਦਾ ਬੇਟਾ।
ਅੱਛਾ ਜੀ। ਉਮਰ ਕਿੰਨੀ ਕੁ ਸੀ?
ਉਮਰ ਇਹਦੀ 18 ਸਾਲ।
ਅੱਛਾ ਜੀ।
ਹਾਂਜੀ।
ਤੇ ਇਹ ਕਿੱਦਣ ਕੱਲ੍ਹ ਹੋਇਆ ਜੀ?
ਕੱਲ੍ਹ ਹੋਇਆ ਵਾ, ਕੱਲ੍ਹ ਸ਼ਾਮੀ ਕਿਤੇ ਲਾਇਆ ਇਹਨਾਂ ਟੀਕਾ।
ਅੱਛਾ ਜੀ।
ਉੱਥੇ ਹੀ ਮੁੜ ਕੇ ਡਿੱਗ ਪਿਆ ਬਾਅਦ 'ਚ।
ਅੱਛਾ।
ਹਾਂ, ਹੋਸ਼ ਨਹੀਂ ਕੀਤੀ।
ਹੂੰ।
ਘਰ ਲਿਆ ਕੇ ਸਾਰੀ ਰਾਤ ਘੁੱਟਦੇ ਰਹੇ, ਕਿਤੇ ਨੱਪਦੇ ਰਹੇ, ਨਹੀਂ ਹੋਸ਼ ਕੀਤੀ, ਪਾਣੀ ਵੀ ਨਹੀਂ ਲੰਘਦਾ ਰਾਤੀ।
ਹੂੰ। ਅੱਛਾ ਜੀ।
ਮੇਰ ਸਾਹਿਬ ਕਿਤੇ ਪੱਕਾ ਹੀ ਬੰਦ ਹੋ ਗਿਆ, ਨਬਜ਼ ਨੁਬਜ਼ ਚੱਲਣਾ ਬੰਦ ਹੋ ਗਈ।
ਅੱਛਾ ਜੀ। ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ?
ਸਰਕਾਰ ਕੋਈ ਉਹ ਮੰਗ ਮੰਗਦੇ ਵੀ ਸਾਡੇ ਤੇ ਚਲੋ ਮਰ ਗਿਆ, ਗਾਂਹ ਸਰਕਾਰ ਹੋਰ ਗਾਂਹ ਨੱਥ ਪਾ ਦੇ ਵੀ ਜਿਹੜਾ ਬੰਦ ਹੋ ਜਾਏ ਗਾਂਹ ਕੰਮ, ਹੋਰ ਤਰ੍ਹਾਂ ਕਿਸੇ ਦੇ ਪੁੱਤ ਮਰਨ।
ਠੀਕ। ਹਾਂਜੀ, ਪਿੰਡ ਕਿਹੜਾ ਹੈ ਜੀ?
ਚੌਧਰੀ ਵਾਲਾ।
ਅੱਛਾ। ਡੈਡੀ ਇਹਦੇ ਦਾ ਕੀ ਨਾਂ ਜੀ?
ਸਾਬਾ ਮਸੀਹ।
ਹਾਂਜੀ, ਉਮਰ ਕਿੰਨੀ ਕੁ ਸੀ ਇਹਦੀ?
20 ਸਾਲ ਤੇ 18 ਸਾਲ।
18 ਕੁ ਸਾਲ ਹੈ।
ਹਾਂਜੀ।
ਠੀਕ।